ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਸਰਬੱਤ ਮਾਈ ਭਾਈ ਰਸਨਾ ਪਵਿੱਤਰ ਕਰੋ, ਨਿਮਰਤਾ ਨਾਲ ਸੀਸ ਝੁਕਾ ਕੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤ ਦਾ ਸਵਾਗਤ ਹੈ। ਚੌਂਕੜੇ ਮਾਰ ਕੇ ਗੁਰੂ ਦਰਬਾਰ ਦੇ ਵਿੱਚ ਬਹੁਤ ਪ੍ਰੇਮ ਔਰ ਸ਼ਰਧਾ ਦੇ ਨਾਲ ਬੈਠੇ। ਸਿੱਖੀ ਦਾ ਸਿਧਾਂਤ ਦੋ ਚੀਜ਼ਾਂ ਦੇ ਨਾਲ ਸੰਬੰਧਿਤ ਹੈ, ਗੁਰਬਾਣੀ ਔਰ ਸੰਗਤ। ਦੋ ਚੀਜ਼ਾਂ ਦੇ ਸੁਮੇਲ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਲੈ ਕੇ ਆਏ। ਬੇਈ ਨਦੀ ਦੇ ਵਿੱਚ ਗੋਤਾ ਮਾਰਿਆ, ਬਾਹਰ ਆ ਕੇ ਬੜੇ ਪਿਆਰ ਦੇ ਨਾਲ ਕਹਿੰਦੇ ਨੇ, ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਬਰਾਬਰਤਾ ਦੀ ਗੱਲ ਸ਼ਬਦ ਬੋਲੇ ਆ। ਔਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਸ਼ਬਦ ਪ੍ਰਾਪਤ ਕੀਤਾ ਹੈ, ਉਹ ਤੁਸੀਂ ਰੋਜ਼ਾਨਾ ਪੜ੍ਹਦੇ ਹੋ ਮੂਲ ਮੰਤਰ ਵਜੋਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬਸ ਇਹੀ ਗੁਰਬਾਣੀ ਔਰ ਸੰਗਤ ਦਾ ਸਿਧਾਂਤ ਗੁਰੂ ਸਾਹਿਬਾਨ ਨੇ ਅਪਣਾਇਆ। ਜਦੋਂ ਗੁਰੂ ਅਕਾਲ ਪੁਰਖ ਦੀ ਉਸਤਤੀ ਕਰਦਾ ਹੈ, ਫਿਰ ਉਹਦੇ ਵਿੱਚੋਂ ਪ੍ਰਮਾਤਮਾ ਆਪ ਸਮੋਇਆ ਹੁੰਦਾ ਹੈ, ਸ਼ਬਦ ਰੂਪ ਹੁੰਦਾ ਹੈ। ਸਤਿਗੁਰ ਮੈਂ ਸਮੋਏ ਸ਼ਬਦ ਵਰਤਾਇਆ। ਸਤਿਗੁਰ ਨੂੰ ਵੇਖਦਾ ਜੇਤਾ ਸਭ ਸੰਸਾਰ, ਡਿਠੈ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਦਰਸ਼ਨ ਕਰਨੇ ਇੱਕ ਸਤਿਕਾਰ ਹੈ, ਪਰਿਕਰਮਾ ਕਰਨੀ ਹੈ ਗੁਰਮੁਖੋ ਇੱਕ ਬਹੁਤ ਵੱਡਾ ਅਦਬ ਹੈ। ਜੇ ਸੰਗਤ ਦੇ ਵਿੱਚ ਮਨੁੱਖ ਨਹੀਂ ਬਹਿੰਦਾ, ਸ਼ਬਦ ਦੇ ਨਾਲ ਕਦੇ ਜੁੜ ਹੀ ਨਹੀਂ ਸਕਦਾ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਲਈ ਗੁਰੂ ਸਾਹਿਬਾਨ ਨੇ ਸ਼ਬਦ ਨੂੰ ਪ੍ਰਚਾਰਿਆ ਸੰਗਤ ਦੇ ਵਿੱਚ, ਜਿੱਥੇ ਵੀ ਗਏ ਉਹ ਸ਼ਬਦ ਬੋਲਿਆ। ਇਸ ਲਈ ਗੁਰੂ ਸਾਹਿਬਾਨ ਬ੍ਰਹਮ ਰੂਪ ਨੇ, ਸ਼ਬਦ ਰੂਪ ਨੇ। ਅੱਜ ਦੇ ਦਿਨ 1664 ਈਸਵੀ ਚ ਗੁਰੂ ਹਰਕ੍ਰਿਸ਼ਨ ਮਹਾਰਾਜ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾਏ। ਮੈਂ ਦਿਨ ਦੇ ਵਿੱਚ ਗੁਰੂ ਪਾਤਸ਼ਾਹ ਦੇ ਮਹਾਨ ਜੀਵਨ ਨੂੰ ਪ੍ਰਾਰੰਭ ਕੀਤਾ ਸੀ। ਇਸ ਥੋੜੇ ਸਮੇਂ ਵਿੱਚ ਬਹੁਤਾ ਲਮੇਰਾ ਕਹਿਣਾ ਕੁਝ ਔਖਾ ਹੋ ਜਾਂਦਾ ਹੈ, ਪਰ ਫਿਰ ਵੀ ਮੇਰਾ ਫਰਜ਼ ਬਣਦਾ ਹੈ ਕਿ ਮੈਂ ਕੁਝ ਐਸਾ ਭਾਵ ਦੱਸਾਂ ਜਿਸ ਦੇ ਨਾਲ ਸਤਸੰਗਤ ਗੁਰੂ ਦੇ ਨਾਲ ਜੁੜ ਸਕੇ। ਉਹ ਹੈ ਸਾਡੀ ਅਰਦਾਸ ਦੀ ਪਹਿਲੀ ਪੌੜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਨੂੰ ਰਚਿਆ, ਲਿਖਿਆ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਸਭ ਤੋਂ ਪਹਿਲੀ ਗੱਲ ਗੁਰੂ ਪਾਤਸ਼ਾਹ ਨੇ ਅਕਾਲ ਪੁਰਖ ਨੂੰ ਦੋ ਰੂਪਾਂ ਦੇ ਵਿੱਚ ਚੇਤੇ ਕੀਤਾ ਹੈ। ਪ੍ਰਥਮੇ ਭਗਉਤੀ ਸਿਮਰ ਕੈ, ਸ਼ਸਤਰ ਵਜੋਂ, ਸ਼ਕਤੀ ਵਜੋਂ ਉਸ ਨੂੰ ਦੇਖਿਆ ਹੈ, ਸ਼ਬਦ ਵਜੋਂ ਵੀ ਉਸ ਪ੍ਰਮਾਤਮਾ ਨੂੰ ਦੇਖਿਆ ਹੈ। ਅਗਲੀ ਗੱਲ, ਸਾਡੀ ਅਰਦਾਸ ਦੇ ਵਿੱਚ ਦੋ ਸ਼ਬਦਾਂ ਦੀ ਵਿਆਖਿਆ ਬੜੀ ਕਮਾਲ ਦੀ ਹੈ। ਗੁਰੂ ਨਾਨਕ ਜਿਹੜਾ ਸ਼ਬਦ ਹੈ, ਉਹ ਕੇਵਲ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿੱਚ ਸਮੁੱਚੀ ਅਰਦਾਸ ਦੇ ਵਿੱਚ ਵਰਤਿਆ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖਿਆ ਹੈ, ਪ੍ਰਿਥਮੈ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਇੱਕ ਗੁਰਮੁਖੋ ਉੱਤਮ ਪਦ ਸ਼ਬਦ ਹੈ, ਕਿਸੇ ਦੀ ਉਤਮਤਾ, ਉੱਚਾਪਨ ਦਿਖਾਉਣ ਵਾਸਤੇ ਉਹ ਅਸੀਂ ਆਮ ਤੌਰ ਤੇ ਬੋਲੇ ਹਾਂ, ਉਹ ਹੈ ਸ਼ਬਦ ਸ੍ਰੀ। ਇਹ ਸ਼ਬਦ ਕੇਵਲ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਨਾਲ ਲਾਇਆ ਗਿਆ ਹੈ। ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਹਰਕ੍ਰਿਸ਼ਨ ਮਹਾਰਾਜ ਨਾਲ ਕਿਉਂ ਲਾਇਆ? ਇਹਦਾ ਇੱਕ ਬਹੁਤ ਵੱਡਾ ਕਾਰਨ ਹੈ। ਕਾਰਨ ਪਹਿਲੀ ਗੱਲ, ਬਾਲ ਗੁਰੂ ਗੁਰਗੱਦੀ ਤੇ ਵਿਰਾਜਮਾਨ ਹੋ ਕੇ ਗਿਆਨ ਦੇ ਦਾਤੇ ਨੇ ਗੁਰੂ ਅੱਠਵੇਂ ਪਾਤਸ਼ਾਹ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਕਿੱਡੀ ਸੁਪਰੀਮ ਪਾਵਰ ਹੋਣਗੇ ਪਾਤਸ਼ਾਹ। ਜਸਵੰਤ ਚੋਰ ਗੁਰੂ ਦਰਬਾਰ ਦੇ ਵਿੱਚ ਆਇਆ, ਉਹਦੀ ਚੋਰੀ ਹਟਾ ਦਿੱਤੀ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਨੀਤੀ, ਗੁਰੂ ਵਿਚਾਰਧਾਰਾ ਸ਼ਬਦ ਦੇ ਨਾਲ ਜੋੜਦੀ ਹੈ। ਔਰੰਗਜ਼ੇਬ ਬਾਦਸ਼ਾਹ ਦੀ ਜਿਹੜੀ ਨੀਤੀ ਹੈ, ਉਹ ਜ਼ੁਲਮ ਦੇ ਨਾਲ ਸੰਬੰਧਿਤ ਹੈ। ਆਪਣੇ ਭਰਾਵਾਂ ਦੀ ਕਤਲੋ ਗਾਰਤ ਕਰਕੇ, ਭਾਈ ਭਤੀਜੇ ਮਾਰ ਕੇ ਕੁਝ ਵਿਹਲਾ ਹੋਇਆ 1660 ਈਸਵੀ ਦੇ ਵਿੱਚ, ਤੇ ਇਸ ਨੇ ਆਲੇ ਦੁਆਲੇ ਦੇਖਿਆ ਕਿ ਸਿੱਖੀਜ਼ਮ ਦਾ, ਸਿੱਖ ਧਰਮ ਦਾ ਬਹੁਤ ਬੜਾ ਵਾਧਾ ਹੋ ਰਿਹਾ ਹੈ, ਸਿੱਖ ਗੁਰੂ ਸਾਹਿਬਾਨ ਦੇ ਨਾਲ ਜੁੜਦੇ ਜਾ ਰਹੇ ਨੇ। ਇਸ ਲਈ ਇਸ ਨੇ ਗੁਰੂ ਸੱਤਵੇਂ ਪਾਤਸ਼ਾਹ ਨੂੰ ਇੱਕ ਪੱਤਰ ਲਿਖਿਆ, ਇੱਕ ਚਿੱਠੀ ਲਿਖੀ ਕਿ ਤੁਸੀਂ ਗੁਰੂ ਦਰਬਾਰ ਦੇ ਵਿੱਚ ਆਵੋ, ਆਪ ਦੀਆਂ ਰੁਚੀਆਂ, ਆਪ ਦੀ ਵਿਚਾਰਧਾਰਾ ਜੋ ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅੰਕਿਤ ਕੀਤੀ ਹੈ, ਉਸ ਵਿਚਾਰਧਾਰਾ ਨੂੰ ਸੁਣਾ ਕੇ ਜਾਓ। ਗੁਰੂ ਸੱਤਵੇਂ ਪਾਤਸ਼ਾਹ ਨਹੀਂ ਗਏ। ਹੁਣ ਧਿਆਨ ਦਿਓ, ਅਸਲ ਦੇ ਵਿੱਚ ਇਹ ਵੀ ਝੁਕ ਜਾਣਾ ਸੀ ਨਾ ਸਮੇਂ ਦੇ ਹਾਕਮ ਦੇ ਸਾਹਮਣੇ। ਇਸ ਲਈ ਸੰਗਤ, ਗੁਰੂ ਸੱਤਵੇਂ ਪਾਤਸ਼ਾਹ ਨਹੀਂ ਗਏ, ਆਪਣੇ ਪੁੱਤਰ ਨੂੰ ਭੇਜਿਆ ਰਾਮ ਰਾਏ। ਕੁਝ ਗੱਲਾਂ ਦੇ ਵਿੱਚ ਬੜਾ ਨਿਪੁੰਨ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਗੁਰੂ ਪੁੱਤਰ ਸੀ।
ਉਸੇ ਮਾਂ ਤੋਂ ਪੈਦਾ ਹੋਇਆ ਜਿਸ ਤੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਪੈਦਾ ਹੋਏ। ਤੇ ਸੰਗਤ, ਇਹ ਕਰਾਮਾਤੀ ਬਣ ਗਿਆ। ਕਰਾਮਾਤੀ ਵੀ ਬਹੁਤ ਵੱਡਾ, ਕਿਉਂਕਿ ਸ਼ਬਦ ਦੇ ਨਾਲ ਜੁੜਿਆ। ਕਈ ਵਾਰੀ ਭਗਤੀ ਕਰਦਿਆਂ ਕਰਦਿਆਂ ਜਦੋਂ ਮਨੁੱਖ ਸ਼ਬਦ ਨਾਲ ਜੁੜਦਾ ਹੈ, ਫਿਰ ਇਹ ਆਮ ਗੱਲ ਹੈ, ਕਈ ਵਾਰੀ ਰੁਕਾਵਟਾਂ ਵੀ ਪੈਂਦੀਆਂ ਨੇ। ਭਗਤੀ ਕਰਦਿਆਂ ਕਰਦਿਆਂ ਸੰਪੂਰਨ ਨਹੀਂ ਹੋ ਸਕਿਆ, ਕਰਾਮਾਤਾਂ ਦੇ ਉੱਤੇ ਰੁਕ ਗਿਆ। ਤੇ ਗੁਰੂ ਪਾਤਸ਼ਾਹ ਨੇ ਇਹਨੂੰ ਪਿਆਰ ਦੇ ਨਾਲ ਹੁਕਮ ਦਿੱਤਾ ਆ, ਪੁੱਤਰ, ਸਮੇਂ ਦੇ ਹਾਕਮ ਨੇ ਸੱਦਿਆ ਹੈ, ਇਸ ਲਈ ਝੁਕਣਾ ਨਹੀਂ, ਡਰਨਾ ਨਹੀਂ, ਭੈ ਰਹਿਤ ਹੋ ਕੇ ਹਰ ਗੱਲ ਦਾ ਤੂੰ ਜਵਾਬ ਦੇਣਾ ਹੈ। ਕਰਾਮਾਤੀ ਸੀ, ਇਹਨੇ 52 ਪ੍ਰਕਾਰ ਦੀਆਂ ਕਰਾਮਾਤਾਂ ਦਿਖਾਈਆਂ ਨੇ। ਤੁਸੀਂ ਕਹੋਗੇ ਕਮਾਲ ਹੈ, ਕਰੂਤੇ ਅੰਬ ਚੁਕਾ ਦਿੱਤੇ ਇਸਨੇ। ਤੇ ਸਮੇਂ ਦਾ ਕਾਜੀ ਬੈਠਾ ਸੀ ਤੇ ਇਸ ਨੇ ਸਵਾਲ ਕੀਤਾ ਹੈ ਕਿ ਕੱਲ ਦੀ ਇੱਕ ਘਟਨਾ ਹੋਈ ਹੈ, ਕੀ ਤੁਸੀਂ ਉਸ ਬਾਰੇ ਮੈਨੂੰ ਦੱਸ ਸਕਦੇ ਹੋ? ਕੀ ਤੁਸੀਂ ਉਸ ਬੱਕਰੇ ਨੂੰ ਦੁਬਾਰੇ ਤੋਂ ਜੀਵਤ ਕਰ ਸਕਦੇ ਹੋ? ਹਾਂ, ਹੋ ਸਕਦਾ ਹੈ। ਇਹ ਰਾਮ ਰਾਏ, ਬਾਬਾ ਰਾਮ ਰਾਏ ਜੀ ਬੋਲੇ ਨੇ। ਤੇ ਸੰਗਤ, ਇਹ ਬੱਕਰਾ ਜਵਾਬ ਦਿੱਤਾ, ਪਰ ਇਹਦੀਆਂ ਲੱਤਾਂ ਹੁਣ ਤਿੰਨ ਸਨ। ਕਰਾਮਾਤ ਹੈ, ਧਿਆਨ ਦੇ ਨਾਲ ਸੁਣੋ, ਕਰਾਮਾਤ ਹੈ, ਕਹਿਰ ਦਾ ਨਾਮ ਹੈ, ਕਰਾਮਾਤ ਨਹੀਂ ਕਦੇ ਕਰਨੀ ਚਾਹੀਦੀ, ਔਗਣ ਹੈ ਇੱਕ ਬਹੁਤ ਵੱਡਾ। ਤੇ ਕਾਜੀ ਹੈਰਾਨ ਹੋਇਆ, ਬੱਕਰਾ ਖੜਾ ਹੈ, ਲੱਤਾਂ ਤਿੰਨ ਨੇ, ਤੇ ਬੜੇ ਪਿਆਰ ਦੇ ਨਾਲ ਕਹਿੰਦਾ ਹੈ, ਆਹ ਦੱਸੋ ਇਹਦੀ ਤੀਜੀ ਲੱਤ ਕਿੱਧਰ ਚਲੀ ਗਈ? ਕਹਿਣ ਲੱਗਾ, ਹਜ਼ੂਰ, ਇਹ ਤੁਸੀਂ ਆਪ ਹੀ ਤੇ ਚੁਕਾਈ ਸੀ ਚੋਰੀ, ਉਹ ਵੀ ਚੋਰੀ, ਕਿ ਮੇਰੇ ਘਰੇ ਇਹਦਾ ਮੀਟ, ਇਸ ਲੱਤ ਦਾ ਮੀਟ ਮੇਰੇ ਘਰੇ ਭੇਜ ਦਿਓ। ਬੜਾ ਹੈਰਾਨ ਹੋਇਆ ਤੇ ਕਰਾਮਾਤਾਂ ਐਸੀਆਂ ਅਨੇਕ ਦਿਖਾਈਆਂ, ਸਵਰਗ ਦੀਆਂ ਪਰੀਆਂ ਭੇਜ ਦਿੱਤੀਆਂ, ਉਹ ਦਿਖਾਈਆਂ ਨੇ। ਖੈਰ, ਮੈਂ ਇਹਦਾ ਬਹੁਤਾ ਜ਼ਿਕਰ ਨਹੀਂ ਕਰਨਾ ਚਾਹਾਂਗਾ। ਰਾਮ ਰਾਏ ਨੂੰ ਦੇਹਰਾਦੂਨ ਦੇ ਵਿੱਚ, ਦੂਨ ਦੀ ਪਹਾੜੀ, ਉੱਥੇ ਉਹਦਾ ਡੇਰਾ ਬਣਾਇਆ, ਇੱਕ ਥਾਂ ਬਣਾ ਦਿੱਤੀ, ਇਸ ਲਈ ਉਸ ਥਾਂ ਦਾ ਨਾਂ ਦੇਹਰਾਦੂਨ ਪੈ ਗਿਆ। ਅੱਜ ਕੱਲ੍ਹ ਉਹਨੂੰ ਦੇਹਰਾਦੂਨ ਕਹਿੰਦੇ ਨੇ। ਇੱਕ ਇਲਾਕਾ, ਵੱਡਾ ਇਲਾਕਾ, ਉਹ ਬਾਬਾ ਰਾਮ ਰਾਏ ਨੂੰ ਦੇ ਦਿੱਤਾ, ਉੱਥੇ ਰਹਿਣ ਲੱਗ ਪਿਆ। ਅਸਲ ਦੇ ਵਿੱਚ ਜੋ ਕੁਝ ਵੀ ਹੋਇਆ ਏ, ਸਮੇਂ ਦੇ ਹਾਕਮ ਦੇ ਨਾਲ ਜੁੜਿਆ ਹੀ ਰਿਹਾ। ਮਸੰਦ ਪ੍ਰਥਾ ਅਸਲ ਦੇ ਵਿੱਚ ਵਿਗੜ ਚੁੱਕੀ ਸੀ। ਦਸਵੰਧ ਇਕੱਠਾ ਕਰਨਾ, ਆਪਣੇ ਕੰਮਾਂ ਲਈ ਵਰਤ ਲੈਣਾ, ਐਸਾ ਹੀ ਇੱਕ ਮਸੰਦ ਹੈ ਜਿਸ ਦਾ ਨਾਂ ਹੈ ਗੁਰਦਾਸ। ਇਹ ਮਸੰਦ ਗੁਰਦਾਸ ਤੇ ਆਮ ਤੌਰ ਤੇ ਚੁੱਕਣਾ ਕਰਦਾ ਰਹਿੰਦਾ ਸੀ। ਇਸ ਲਈ ਦਲੀਲ ਅਪੀਲ ਲੈ ਕੇ ਰਾਮ ਰਾਏ ਔਰੰਗਜ਼ੇਬ ਦੀ ਕਚਹਿਰੀ ਦੇ ਵਿੱਚ ਪੇਸ਼ ਹੋਇਆ, ਕਹਿਣ ਲੱਗਾ, ਗੱਦੀ ਦਾ ਹੱਕਦਾਰ ਮੈਂ ਆ, ਮੇਰਾ ਭਰਾ ਛੋਟਾ ਹੈ, ਉਮਰ ਛੋਟੀ ਹੈ, ਗੱਦੀ ਨੂੰ ਸਾਂਭ ਨਹੀਂ ਸਕੇਗਾ ਤੇ ਇਸ ਲਈ ਕੋਈ ਰੌਲਾ ਰੱਪਾ ਹੋ ਸਕਦਾ ਹੈ ਉਸ ਇਲਾਕੇ ਦੇ ਵਿੱਚ, ਇਸ ਲਈ ਉਹ ਗੱਦੀ ਮੈਨੂੰ ਦਿੱਤੀ ਜਾਏ। ਪਰ ਨਹੀਂ, ਐਸਾ ਹੋ ਹੀ ਨਹੀਂ ਸਕਿਆ, ਗੱਦੀ ਇਸ ਨੂੰ ਮਿਲ ਨਹੀਂ ਸਕੀ, ਕਿਉਂਕਿ ਗੁਰੂ ਸਾਹਿਬਾਨ ਦੇ ਨਾਲ ਬੇਸ਼ੱਕ ਰਾਮ ਰਾਏ ਵਿਰੋਧ ਕਰਦਾ ਰਿਹਾ, ਸਿੱਖ ਸੰਗਤਾਂ ਜੁੜਦੀਆਂ ਰਹੀਆਂ। ਸਮਾਂ ਬਤੀਤ ਹੋਇਆ, ਆਖਰ 1664 ਈਸਵੀ ਚ ਔਰੰਗਜ਼ੇਬ ਬਿਮਾਰ ਹੋਇਆ, ਕਸ਼ਮੀਰ ਗਿਆ। ਵਾਪਸੀ ਦੇ ਵਿੱਚ ਇਹ ਜਦੋਂ ਵਾਪਸ ਆਇਆ, ਇਹਦੇ ਮਨ ਦੇ ਵਿੱਚ ਉਹ ਵਿਚਾਰ ਉਸੇ ਤਰ੍ਹਾਂ ਉਮੜ ਰਹੇ ਸਨ, ਉਸੇ ਤਰ੍ਹਾਂ ਉੱਡ ਰਹੇ ਸਨ। ਇਸ ਲਈ ਇਸ ਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਸੱਦਿਆ ਹੈ। ਅੰਬਰ ਦਾ ਰਾਜਾ, ਜੈਪੁਰ ਦਾ ਰਾਜਾ, ਰਾਜਾ ਜੈ ਸਿੰਘ ਗੁਰੂ ਘਰ ਦਾ ਬੜਾ ਪ੍ਰੇਮੀ ਸੀ, ਸਰਧਾਵਾਨ ਸੀ। ਇਹਦੀ ਡਿਊਟੀ ਲਾ ਦਿੱਤੀ ਗਈ ਕਿ ਗੁਰੂ ਹਰਕ੍ਰਿਸ਼ਨ ਮਹਾਰਾਜ ਬੱਚੇ ਨੇ, ਬਾਲ ਗੁਰੂ ਨੇ, ਇਸ ਲਈ ਤੁਸੀਂ ਉਹਨਾਂ ਨੂੰ ਸੱਦ ਕੇ ਲਿਆਓ। ਇਹਨੇ ਅੱਗੇ ਪਰਸਰਾਮੇ ਦਾ ਵਜ਼ੀਰ ਸੀ, ਉਹਦੀ ਡਿਊਟੀ ਲਾ ਦਿੱਤੀ। 50 ਕੁ ਜਵਾਨ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਗੁਰੂ ਅੱਠਵੇਂ ਪਾਤਸ਼ਾਹ ਨੂੰ ਲੈਣ ਵਾਸਤੇ ਕੀਰਤਪੁਰ ਸਾਹਿਬ ਪਹੁੰਚੇ। ਅੱਠਵੇਂ ਪਾਤਸ਼ਾਹ ਤਿਆਰ ਹੋਏ ਨੇ, ਨਗਰ ਪਿੰਡ ਇਹਨਾਂ ਵਿੱਚ ਉਪਦੇਸ਼ ਕੀਤਾ ਹੈ। ਮੈਂ ਸ਼ਾਰਟ ਰੂਪ ਦੇ ਵਿੱਚ ਕਹਿ ਦਿਆਂ, ਰੋਪੜ, ਕੀਰਤਪੁਰ ਸਾਹਿਬ, ਕੁਰਾਲੀ, ਬਨੂੜ, ਹਰਿਆਣੇ ਔਰ ਪੰਜਾਬ ਦੇ ਬਾਰਡਰ ਤੇ ਅੱਜ ਕੱਲ੍ਹ ਇੱਕ ਨਗਰ ਪੈਂਦਾ ਹੈ ਜਿਸ ਦਾ ਨਾਂ ਹੈ ਪੰਜੋਖਰਾ ਸਾਹਿਬ। ਇੱਥੇ ਨਾ ਇਹਦੇ ਆਲੇ ਦੁਆਲੇ ਹੁਣ ਵੀ ਕਦੇ ਦਰਸ਼ਨ ਕਰਿਓ ਤੇ ਇਸ ਨਗਰ ਦੇ ਆਲੇ ਛੋਟੇ ਛੋਟੇ ਨਾ ਛੱਪੜ ਨੇ ਹੁਣ ਵੀ, ਤੇ ਅਸਲ ਦੇ ਵਿੱਚ ਪੋਖਰ ਸ਼ਬਦ ਨੂੰ ਕਿਹਾ ਜਾਂਦਾ ਹੈ। ਪੰਜ ਸਨ, ਇਸ ਲਈ ਪੁਰਾਤਨ ਸਮੇਂ ਦੇ ਵਿੱਚ ਇਸ ਨਗਰ ਦਾ ਨਾਮ ਬਣਿਆ ਗੁਰਮੁਖੋ ਪੰਜੋਖਰਾ। ਸੁਸ਼ੋਭਿਤ ਹੈ ਨਗਰ, ਵੱਡਾ ਨਗਰ ਹੈ ਹਰਿਆਣੇ ਦਾ। ਗੁਰੂ ਹਰਕ੍ਰਿਸ਼ਨ ਮਹਾਰਾਜ ਇਸ ਲਈ ਆਏ ਨੇ। ਇੱਥੋਂ ਦਾ ਇੱਕ ਮਸੰਦ ਸੀ ਜਿਸ ਦਾ ਨਾਂ ਸੀ ਗੁਰਬਖਸ਼। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਅੰਮ੍ਰਿਤ ਪਾਨ ਕਰਕੇ ਇਹ ਬਾਅਦ ਦੇ ਵਿੱਚ ਗੁਰਬਖਸ਼ ਸਿੰਘ ਬਣੇ। ਬੇਨਤੀ ਕਰਦਾ ਹੈ, ਮੇਰੇ ਨਗਰ ਦੇ ਵਿੱਚ ਚੱਲੋ, ਦਰਸ਼ਨ ਦਿਦਾਰੇ ਦਿਓ। ਮੇਰੇ ਪਾਤਸ਼ਾਹ ਸੰਗਤ ਸਹਿਤ ਇਸ ਨਗਰ ਦੇ ਵਿੱਚ ਪਹੁੰਚੇ ਨੇ। ਇਸ ਨਗਰ ਦਾ ਇੱਕ ਵਾਸੀ ਹੈ, ਜਾਤੀ ਬ੍ਰਾਹਮਣ ਹੈ, ਤੇ ਇਸ ਬ੍ਰਾਹਮਣ ਦਾ ਨਾਂ ਹੈ ਲਾਲ ਚੰਦ। ਵਿੱਦਿਆ ਹਾਸਲ ਕੀਤੀ ਹੈ, ਗਿਆਨਵਾਨ ਹੋ ਗਿਆ, ਪਰ ਵਿੱਦਿਆ ਨੇ ਵੀ ਇਹਦੇ ਮਨ ਦੇ ਵਿੱਚ ਹੰਕਾਰ ਪੈਦਾ ਕਰ ਦਿੱਤਾ ਹੈ। ਤੇ ਇਸ ਲਈ ਸੰਗਤ ਹੁਣ ਧਿਆਨ ਨਾਲ ਸੁਣੋ, ਗੁਰੂ ਪਾਤਸ਼ਾਹ ਪਾਲਕੀ ਦੇ ਵਿੱਚ ਸੁਸ਼ੋਭਿਤ ਨੇ, ਗੁਰਮੁਖ ਪਿਆਰੇ ਨਾਲੋਂ ਨਾਲ ਹੀ ਤੁਰੇ ਜਾਂਦੇ ਨੇ, ਸਤਿਕਾਰ ਕਰਦੇ ਨੇ, ਅਦਬ ਕਰਦੇ ਨੇ। ਤੇ ਲਾਲ ਚੰਦ ਪੁੱਛਦਾ ਹੈ, ਓਏ ਇਹ ਕੌਣ ਹੈ ਪਾਲਕੀ ਦੇ ਵਿੱਚ ਜਿਹਨੂੰ ਆ ਸਿੱਖ ਚੁੱਕ ਕੇ ਤੁਰੀ ਜਾਂਦੇ ਨੇ?
ਜੀ ਗੁਰੂ ਅੱਠਵੇਂ ਪਾਤਸ਼ਾਹ ਨੇ। ਉਹਨੇ ਆਖਿਆ, ਦੁਆਪਰ ਦੇ ਵਿੱਚ ਤੇ ਸੁਣਿਆ ਸੀ ਕ੍ਰਿਸ਼ਨ ਹੋਇਆ ਹੈ, ਉਹਨੇ ਗੀਤਾ ਲਿਖੀ ਹੈ, ਇਹ ਕੀ ਲਿਖੇਗਾ? ਇਹ ਬੱਚਾ ਕੀ ਕਹਿ ਸਕੇਗਾ? ਇਹ ਕੁਝ ਲਿਖ ਨਹੀਂ ਸਕਦਾ, ਕੁਝ ਉਪਦੇਸ਼ ਨਹੀਂ ਕਰ ਸਕਦਾ। ਐਵੇਂ ਤੁਹਾਡੇ ਗੁਰੂ ਸਾਹਿਬਾਨ ਨੇ ਇਹਨੂੰ ਗੱਦੀ ਦੇ ਉੱਤੇ ਸੁਸ਼ੋਭਿਤ ਕਰ ਦਿੱਤਾ ਹੈ। ਚੰਗਾ ਨਹੀਂ ਉਹਨਾਂ ਨੇ ਕੀਤਾ। ਮੈਂ ਮੰਨ ਲਵਾਂਗਾ ਕਿ ਗਿਆਨਵਾਨ ਹੈ, ਪਰ ਮੇਰੇ ਸਵਾਲਾਂ ਦੇ ਉੱਤਰ ਦਵੇ। ਲੋ ਸੁਣੋ ਪਿਆਰ ਦੇ ਨਾਲ ਜਾਂਦੇ ਗੁਰਮੁਖਾਂ ਨੂੰ, ਗੁਰਸਿੱਖਾਂ ਨੂੰ। ਇਹ ਬ੍ਰਾਹਮਣ ਲਾਲ ਚੰਦ ਇੱਕ ਪ੍ਰਸ਼ਨ ਕਰਕੇ ਪੁੱਛਦਾ ਹੈ, ਕੌਣ ਹੈ, ਕਿਉਂ ਝੁਕੀ ਜਾ ਰਹੇ ਹੋ? ਜੋ ਸ਼ਬਦ ਉਸਨੇ ਬੋਲੇ, ਉਸ ਨੂੰ ਢਾਡੀ ਜਥਾ ਯੂੰ ਅਰਜ਼ ਕਰਦਾ।
ਓ ਲਾਲਚੰਦ ਸੀ ਬੋਲਿਆ ਹੋ ਕੇ ਹੰਕਾਰੀ, ਓ ਲਾਲਚੰਦ ਸੀ ਬੋਲਿਆ ਹੋ ਕੇ ਹੰਕਾਰੀ।
ਮੈਨੂੰ ਦੱਸੋ ਕਿਹਦੀ ਪਾਲਕੀ, ਕਿਹਦੀ ਆ ਸਵਾਰੀ, ਦੱਸੋ ਮੈਨੂੰ ਕਿਹਦੀ ਆ। ਮੈਨੂੰ ਦੱਸੋ ਕਿਹਦੀ ਪਾਲਕੀ, ਕਿਹਦੀ ਆ ਸਵਾਰੀ, ਦੱਸੋ ਕਿਹਦੀ ਪਾਲਕੀ, ਕਿਹਦੀ ਆ ਸਵਾਰੀ।
ਇਹ ਦੱਸੋ ਕਿਹੜੀ ਜੋਤ ਹੈ ਜਾਂਦੀ ਸਤਕਾਰੀ, ਇਹ ਦੱਸੋ ਕਿਹੜੀ ਜੋਤ ਹੈ ਦੀ ਸਤਕਾਰੀ।
ਐਵੇਂ ਤਾਰੀ ਲੋਕਾਂ ਦੀ ਮੱਤ ਗਈ ਆ ਮਾਰੀ, ਐਵੇਂ ਤਾਰੀ ਲੋਕਾਂ ਦੀ ਮੱਤ ਗਈ ਆ ਮਾਰੀ, ਐਵੇਂ ਤਾਰੀ ਲੋਕਾਂ ਦੀ ਮੱਤ ਗਈ ਆ ਮਾਰੀ।
ਉਹ ਭੁੱਲ ਗਿਆ ਦਾਨ ਤੇ ਪੁੰਨ ਨੂੰ। ਸਭ ਭੁੱਲ ਗਿਆ ਦਾਨ ਤੇ ਪੁੰਨ ਨੂੰ ਜੋ ਵੇਦ ਵਿਚਾਰੀ। ਸਭ ਭੁੱਲ ਗਿਆ ਦਾਨ ਤੇ ਪੁੰਨ ਨੂੰ ਜੋ ਵੇਦ ਵਿਚਾਰੀ।
ਮੈਂ ਕਹਤਾ ਹਾਂ ਚੌ ਵੇਦਾਂ ਦਾ ਹਾਂ ਗਿਆਨ ਭੰਡਾਰੀ, ਮੈਂ ਕਹਤਾ ਹਾਂ ਚੌ ਵੇਦਾਂ ਦਾ ਹਾਂ ਗਿਆਨ ਭੰਡਾਰੀ, ਮੈਂ ਕਹਤਾ ਹਾਂ ਚੌ ਵੇਦਾਂ ਦਾ ਹਾਂ ਗਿਆਨ ਭੰਡਾਰੀ।
ਇਹਨੂੰ ਬਾਲ ਗੁਰੂ ਤੁਸੀਂ ਮੰਨਦੇ ਹੈ ਕ੍ਰਿਸ਼ਨ ਮੁਰਾਰੀ। ਬਾਲ ਗੁਰੂ ਤੁਸੀਂ ਮੰਨਦੇ ਹੈ ਕ੍ਰਿਸ਼ਨ ਮੁਰਾਰੀ। ਇਹਨੂੰ ਬਾਲ ਗੁਰੂ ਤੁਸੀਂ ਮੰਨਦੇ ਹੈ ਕ੍ਰਿਸ਼ਨ ਮੁਰਾਰੀ।
ਕੋਈ ਗਿਆਨ ਦੀ ਚਰਚਾ ਹੋ ਜਾਵੇ ਮਲਕੀਤ ਨੇ ਧਾਰੀ, ਗਿਆਨ ਦੀ ਚਰਚਾ ਹੋ ਜਾਵੇ। ਕੋਈ ਗਿਆਨ ਦੀ ਚਰਚਾ ਹੋ ਜਾਵੇ ਮਲਕੀਤ ਨੇ ਧਾਰੀ। ਕੋਈ ਗਿਆਨ ਦੀ ਚਰਚਾ ਹੋ ਜਾਵੇ
ਮਲਕੀਤ ਨੇ ਧਾਰੀ। ਹੋ।
ਜੇ ਕਿਸੇ ਕੋਲੇ ਗਿਆਨ ਹੋਵੇ, ਉਹ ਪਰਉਪਕਾਰ ਵਾਸਤੇ ਹੁੰਦਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਵਿੱਦਿਆ ਵਿਚਾਰੀ ਤਾਂ ਪਰਉਪਕਾਰ। ਜੇ ਕਿਸੇ ਕੋਲੇ ਸ਼ਸਤਰ ਹੋਣ, ਉਹ ਕੇਵਲ ਡਿਫੈਂਸ ਵਾਸਤੇ ਹੁੰਦੇ ਨੇ, ਬਚਾਅ ਵਾਸਤੇ ਹੁੰਦੇ।